ਆਹ ਦੇਖੋ ਜੀ, ਮਹਾਨ ਸ਼ਬਦ ਕੋਸ਼ ਦੀਆਂ ਆਹ ਕਿਤਾਬਾਂ। ਆਹ ਦੇਖੋ ਜੀ, ਕਿੱਡੀ ਵੱਡੀ ਤਾਦਾਦ ਦੇ ਵਿੱਚ ਯੂਨੀਵਰਸਿਟੀ ਇਹਨਾਂ ਨੂੰ ਬੇਅਦਬੀ ਦੇ ਹਿਸਾਬ ਨਾਲ ਐਦਾਂ ਪਾੜ ਪਾੜ ਕੇ, ਸੁੱਟ ਕੇ, ਗੁੱਛੇ ਬਣਾ ਕੇ ਬੇਅਦਬੀ ਕਰਨ ਲੱਗੀ।
ਯੂਨੀਵਰਸਿਟੀ ਨੂੰ ਜ਼ਿੰਮੇਵਾਰੀ ਲਾਈ ਗਈ ਸੀ ਵੀ ਤੁਸੀਂ ਮਹਾਨ ਕੋਸ਼ ਨੂੰ ਦੇਖ ਕੇ ਛਾਪਣਾ, ਪਰ ਸਾਡੀ ਇੱਥੋਂ ਦੀ ਨਖਿੱਧ ਯੂਨੀਵਰਸਿਟੀ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਮਹਾਨ ਕੋਸ਼ ਦੇਖ ਕੇ ਵੀ ਨਹੀਂ ਛਾਪ ਸਕੀ। ਪੰਦਰਾਂ ਹਜ਼ਾਰ ਗਲਤੀ ਹੋਈ ਹੈ, ਸੌਰੀ, ਪੰਦਰਾਂ ਹਜ਼ਾਰ ਗਿਣਤੀ ਚ ਛਾਪਿਆ, ਤੀਹ ਤੋਂ ਪੈਂਤੀ ਹਜ਼ਾਰ ਦੇ ਲਗਭਗ ਗਲਤੀ ਹੋਈ।
ਪੈਂਤੀ ਪੈਂਤੀ
ਉਹਦੇ ਵਿੱਚੋਂ ਜਿਹੜੀਆਂ ਗਲਤੀਆਂ ਨੇ, ਜਾਂ ਤਾਂ ਉਹ ਜਿਹੜੀ ਉਹਦੀ ਵਿਆਖਿਆ ਗਈ ਉਹ ਚ ਗਲਤੀਆਂ ਨੇ, ਜਾਂ ਜਿਹੜੀਆਂ ਗੁਰਬਾਣੀ ਦੀਆਂ ਪੰਕਤੀਆਂ ਦੇ ਅਰਥ ਕੀਤੇ ਉਹਦੀਆਂ ਗਲਤੀਆਂ ਨੇ। ਜਦੋਂ ਵਿਦਵਾਨਾਂ ਨੇ ਤੇ ਇਤਰਾਜ਼ ਜਤਾਇਆ ਵੀ ਇਹਨੂੰ ਵੇਚਣਾ ਬੰਦ ਕੀਤਾ ਜਾਵੇ, ਫਿਰ ਇਹ ਤੇ ਰੋਕ ਲੱਗ ਗਈ। ਰੋਕ ਲੱਗਣ ਤੋਂ ਬਾਅਦ ਪਿਛਲੇ ਦਿਨਾਂ ਦੇ ਵਿੱਚ ਇਹਦੀ ਕਮੇਟੀ ਇੱਕ ਵਿਧਾਨ ਵਿਧਾਨ ਸਭਾ ਦੇ ਵਿੱਚ ਬਣਦੀ ਆ, ਉਹ ਕਹਿੰਦੇ ਵੀ ਤੁਸੀਂ ਇਹਨੂੰ ਡਿਸਟਰੋਏ ਕਰੋ। ਠੀਕ ਆ।
ਪੀੜੀਆਂ ਲੱਗ ਜਾ ਤੇ ਇੱਕ
ਕਿ ਇਸ ਤਰੀਕੇ ਨਾਲ ਹੋ ਰਿਹਾ?
ਸਾਨੂੰ ਜਦੋਂ ਸਾਰੇ ਸਟੂਡੈਂਟ ਇੱਧਰ ਨੂੰ ਪਹੁੰਚੇ ਨੇਗੇ, ਪੁੱਜੇ ਨੇ, ਤਾਂ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਸਾਡੇ ਜੋ ਮਹਾਨ ਕੋਸ਼ ਨੇ, ਉਹਨਾਂ ਦੀ ਬਿਨਾਂ ਅਕਾਊਂਟੇਬਿਲਟੀ ਤੋਂ ਤੇ ਬਿਨਾਂ ਕੋਈ ਜਾਂਚ ਪੜਤਾਲ, ਸਾਡੇ ਜੋ ਕੋਈ ਦੱਸੇ ਬਿਨਾਂ, ਤੇ ਯੂਨੀਵਰਸਿਟੀ ਦੇ ਵਿੱਚ ਜੇ ਕਿਸੇ ਨੂੰ ਪੁੱਛ ਰਿਹਾ ਤਾਂ ਕਿਸੇ ਕੋਲ ਜਵਾਬ ਨਹੀਂ ਹੈਗਾ।
ਕੌਣ ਖੜਾ ਕੌਣ ਸੀਗਾ ਇੱਥੇ ਉਸ ਸਮੇਂ ਕੋਈ ਅ,
ਭਾਗਾ ਵਰਤਾਰਾ ਜੀ, ਇਹ ਪਹਿਲੀ ਵਾਰੀ ਨਹੀਂ ਹੋ ਰਿਹਾ। ਸਾਡੇ ਪਿਛਲੇ ਦੇਖਦੇ ਦੇਖਦੇ ਇੱਕ ਦਹਾਕੇ ਦੇ ਵਿੱਚ ਇਹ ਤੀਜੀ ਵਾਰੀ ਵਰਤਾਰਾ ਗਾ। ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਦੋ ਟਰੱਕ ਕ- ਰੱਦੀ ਕਹਿ ਕੇ, ਕਬਾੜ ਕਹਿ ਕੇ ਵੇਚ ਦਿੱਤੇ ਜਾਂਦੇ ਨੇ, ਪਰ ਜਦੋਂ ਉਹਦੇ ਵਿੱਚੋਂ ਦੇਖਿਆ ਜਾਂਦਾ ਗਾ ਤਾਂ ਮਹਾਰਾਜਾ ਰਣਜੀਤ ਸਿੰਘ ਸਮੇਂ ਦੀਆਂ ਲਿਖਤਾਂ, ਭਗਵਤ ਗੀਤਾ, ਕੁਰਾਨ ਤੇ ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧਿਤ ਖਰੜੇ ਜਾਂ ਉਹਦੇ ਨਾਲ ਬਾਣੀ ਦੀਆਂ ਗੁਟਕੇ, ਹੱਥ ਲਿਖਤਾਂ ਜਿਹੜੀਆਂ ਉਹ ਬਹੁਤ ਮਿਲੀਆਂ, ਪਰ ਅੱਜ ਤੱਕ ਉਹਦਾ ਇਨਸਾਫ ਨਹੀਂ ਮਿਲਿਆ ਵੀ ਜਿਹੜਾ ਇੱਕ ਟਰੱਕ ਉਹ ਗਿਆ ਕਿੱਥੇ। ਸੋ ਜਿਹੜਾ ਅੱਜ ਆਪਾਂ ਮੌਜੂਦਾ ਖੜੇ ਹਾਂ, ਇੱਥੇ ਖੜਨ ਦਾ ਕਾਰਨ ਇਹ ਆ ਵੀ ਯੂਨੀਵਰਸਿਟੀ ਨੂੰ ਪਿਛਲੇ ਸਾਲਾਂ ਦੌਰਾਨ ਇੱਕ ਪ੍ਰੋਜੈਕਟ ਮਿਲਿਆ ਸੀਗਾ ਵੀ ਤੁਸੀਂ ਮਹਾਨ ਕੋਸ਼ ਨੂੰ ਦੇਖ ਕੇ ਛਾਪਣਾ ਗਾ। ਇਹ ਸਾਡੀ ਯੂਨੀਵਰਸਿਟੀ ਇੰਨੀ ਨਿਕੰਮੀ ਤੇ ਇੰਨੀ ਨਖਿੱਧ ਹੋ ਚੁੱਕੀ ਆ, ਇਹ ਇੱਕ ਮਹਾਨ ਕੋਸ਼ ਨੂੰ ਦੇਖ ਕੇ ਛਾਪ ਨਹੀਂ ਸਕੀ। ਭਾਈ ਕਾਹਨ ਸਿੰਘ ਨਾਭਾ ਨੇ ਲਗਭਗ ਪੈਂਹਠ ਹਜ਼ਾਰ ਦੇ ਕਰੀਬ ਜਿਹੜੇ ਇਤਰਾਜ਼ ਸੀ, ਐਂਟਰੀਆਂ ਦਰਜ ਕੀਤੀਆਂ ਸੀਗੀਆਂ। ਇਸ ਯੂਨੀਵਰਸਿਟੀ ਨੇ ਤੀਹ ਹਜ਼ਾਰ ਦੇ ਲਗਭਗ ਉਹ 'ਚ ਗਲਤੀ ਕਰ ਦਿੱਤੀ। ਐਡਾ ਵੱਡਾ ਜਿਹੜਾ ਸਾਨੂੰ ਇਹ ਮਤਲਬ ਸਿਧਾਂਤਕ ਤੌਰ ਤੇ ਖੋਰਾ ਲਾਇਆ ਜਾ ਰਿਹਾ, ਕੀ ਇਹ ਸਹਿਜੇ ਲੱਗਿਆ? ਨਹੀਂ, ਇਹ ਸਹਿਜੇ ਨਹੀਂ ਲੱਗਿਆ। ਇਹ ਇੱਕ ਸਾਜ਼ਿਸ਼ ਤਹਿਤ ਸਾਨੂੰ ਸਿਧਾਂਤਕ ਤੌਰ ਤੇ ਖਤਮ ਕਰਕੇ ਸਾਨੂੰ ਇਹ ਇੱਕ ਹੋਰ ਪਾਸੇ ਧੱਕਣਾ ਚਾਹੁੰਦੇ ਨੇ। ਉਦੋਂ ਵੀ ਵਿਦਿਆਰਥੀਆਂ ਨੇ ਇਦਾਂ ਦੀਆਂ ਚੀਜ਼ਾਂ ਦਾ ਬਹੁਤ ਵਾਰੀ ਵਿਰੋਧ ਕੀਤਾ, ਪਰ ਅੱਜ ਇਹ ਯੂਨੀਵਰਸਿਟੀ ਦੇ ਸੁਹਿਰਦ ਵਿਦਿਆਰਥੀਆਂ ਨੂੰ ਜਦੋਂ ਪਤਾ ਲੱਗਿਆ ਵੀ ਇਦਾਂ ਨਸ਼ਟ ਕੀਤਾ ਜਾ ਰਿਹਾ, ਤਾਂ ਵਿਦਿਆਰਥੀਆਂ ਨੇ ਆ ਕੇ ਗੇਟ ਦੇ ਉੱਤੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ। ਇਸ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ, ਇਸ ਯੂਨੀਵਰਸਿਟੀ ਦੀ ਗੁੰਡਾਗਰਦੀ ਨੇ ਵਿਦਿਆਰਥੀਆਂ ਨੂੰ ਪੌਣੇ ਦੋ ਘੰਟੇ ਰੋਕ ਕੇ ਰੱਖਿਆ ਤੇ ਅੰਦਰ ਖਾਤੇ ਇਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਇੱਕ ਟੋਏ ਨੂੰ ਬੰਦ ਕਰ ਦਾਂਗੇ ਤੇ ਦੂਜਾ ਦਿਖਾ ਦਾਂਗੇ ਵੀ ਚਲੋ ਇੰਨਾ ਕੁ। ਪਰ ਵਿਦਿਆਰਥੀਆਂ ਦੇ ਰੋਹ ਅੱਗੇ ਯੂਨੀਵਰਸਿਟੀ ਨੂੰ ਝੁਕਣਾ ਪਿਆ ਤੇ ਇੱਥੇ ਧੱਕੇ ਨਾਲ ਵਿਦਿਆਰਥੀ ਇੱਥੇ ਆ ਕੇ ਖੜੇ। ਤੁਸੀਂ ਦੇਖਿਆ ਉੱਥੇ ਜਿਹੜੇ ਹਾਲਾਤ ਨੇ, ਉੱਥੋਂ ਦਾ ਕੀ ਮੰਜ਼ਰ ਹੈਗਾ, ਆਹ ਤੁਹਾਨੂੰ ਦਿਖਾ ਦਿੱਤਾਗਾ ਵੀ ਮਹਾਰਾਜ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਉਹਦੀ ਪੰਕਤੀ ਦੀਆਂ ਜਿਹੜੀ ਵਿਆਖਿਆ ਗਈ ਉਹ ਇਸ ਦੇ ਵਿੱਚ ਕਿਵੇਂ ਕੀਤੀ ਗਈ ਆ। ਸੋ ਜਿਹੜਾ ਇਹ ਵਰਤਾਰਾ ਗਾ, ਇਹ ਅਸਹਿਣ ਹੈਗਾ, ਇਹ ਸਹਿਜੇ ਨਹੀਂ ਹੋਇਆ, ਇਹ ਇੱਕ ਸਾਜ਼ਿਸ਼ ਤਹਿਤ ਹੋਇਆ। ਸਾਨੂੰ ਜਾਗਣਾ ਪੈਣਾ। ਜਿਨ੍ਹਾਂ ਤੋਂ ਅਸੀਂ ਆਸਾਂ ਰੱਖਦੇ ਹਾਂ ਯੂਨੀਵਰਸਿਟੀ ਦੇ ਵਿੱਚ ਬੁੱਧੀਜੀਵੀ ਜਾਂ ਬੌਧਿਕ ਵਰਗ, ਉਹੀ ਸਾਨੂੰ ਖੋਰਾ ਲਾ ਰਿਹਾ। ਸਾਨੂੰ ਦੇਖ ਕੇ ਲਿਖਣਾ ਛਾਪਣਾ ਨਹੀਂ ਆਇਆ ਤੇ ਅਸੀਂ ਓਰੀਜਨਲ ਟੈਕਸਟ ਕੀ ਲਿਖਾਂਗੇ? ਇਹਦੇ ਉੱਤੇ ਜਿਹੜਾ ਲੱਖਾਂ ਦਾ ਘਾਟਾ ਛਪਿਆ, ਯੂਨੀਵਰਸਿਟੀ ਦੇ ਮੁਤਾਬਕ ਇਹਦਾ ਇੱਥੇ ਮੁੱਲ ਲਿਖਿਆ ਹੋਊ, ਇਹਦਾ ਮੁੱਲ ਹੈਗਾ ਅੱਠ ਸੌ ਰੁਪਈਆ। ਇਹ ਕਹਿੰਦੇ ਪੰਦਰਾਂ ਹਜ਼ਾਰ ਰੁਪਈਏ, ਆਹ ਪੰਦਰਾਂ ਹਜ਼ਾਰ ਗਿਣਤੀ ਆ, ਗਿਣਤੀ ਮਤਲਬ ਚਾਰ ਜਿਲਤਾਂ, ਪੰਦਰਾਂ ਚੌਕਾ ਸੱਠ, ਸੱਠ ਹਜ਼ਾਰ ਦੇ ਲਗਭਗ ਇਹ ਇੱਕ ਤਰ੍ਹਾਂ ਦਾ ਐਦਾਂ ਦੇ ਖਰੜੇ ਨੇ ਜਿਹਨੂੰ ਯੂਨੀਵਰਸਿਟੀ ਡਿਸਟਰੋਏ ਕਰ ਰਹੀ ਆ। ਟਰਾਲੀ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਪੰਜ ਨਹੀਂ, ਸੱਤ ਨਹੀਂ, ਘੱਟੋ ਘੱਟ ਇੱਥੇ ਪੰਦਰਾਂ ਟਰਾਲੀਆਂ ਇਹਨਾਂ ਨੇ ਪਹਿਲਾਂ ਛਿੱਟ ਕੇ ਦਫਨਾਤੀਆਂ।
ਤੁਸੀਂ ਕੋਈ ਕਮੇਟੀ ਨੂੰ ਅ, ਇਹਦੀ ਸ਼ਿਕਾਇਤ ਕਰ ਰਹੇ ਹੋ, ਸ਼੍ਰੋਮਣੀ ਕਮੇਟੀ ਨੂੰ ਸ਼ਿਕਾਇਤ ਕਰ ਰਹੇ ਹੋ ਕਿਉਂਕਿ ਇਹ
ਹੁਣ ਅਸੀਂ ਅਗਲਾ ਜਿਹੜਾ ਗਾ ਸ਼੍ਰੋਮਣੀ ਕਮੇਟੀ ਨੂੰ ਵੀ ਕਰਾਂਗੇ, ਯੂਨੀਵਰਸਿਟੀ ਦਾ ਵੱਡੇ ਪੱਧਰ ਤੇ ਜੋ ਵੀ ਸਾਨੂੰ ਕਰਨਾ ਪਿਆ ਉਹ ਕਰਾਂਗੇ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਜਦੋਂ ਅਸੀਂ ਤੁਹਾਨੂੰ ਦੱਸਿਆ ਵੀ ਇਹ ਆਵਾਮ ਤੱਕ, ਪੰਜਾਬ ਦੇ ਤੱਕ ਗੱਲ ਪਹੁੰਚਣੀ ਚਾਹੀਦੀ ਆ, ਜਿੱਥੇ ਅਸੀਂ ਆਪਦੇ ਧੀਆਂ ਪੁੱਤਾਂ ਨੂੰ ਪੜ੍ਹਨ ਲਈ ਭੇਜਦੇ ਹਾਂ ਜਾਂ ਜਿੱਥੋਂ ਅਸੀਂ ਆਸਾਂ ਰੱਖਦੇ ਹਾਂ ਵੀ ਉੱਥੋਂ ਦੀਆਂ ਖੋਜਾਂ ਸਾਡੇ ਦੇ ਅੱਗੇ ਸਾਨੂੰ ਸਮਾਜ ਲਈ ਕੋਈ ਸੇਧ ਦੇਣਗੀਆਂ, ਉਹਨਾਂ ਦੀਆਂ ਕਰਤੂਤਾਂ ਦੇ ਵਰਤਾਰੇ ਆ ਤੁਹਾਡੇ ਸਾਹਮਣੇ।
ਪਤਾ ਲੱਗਿਆ ਸਟੂਡੈਂਟ ਵੀ ਇੱਧਰ ਨੂੰ ਆ ਰਹੇ ਸੀ, ਅਸੀਂ ਵੀ ਇੱਥੇ ਆਏ ਹਾਂ ਤੇ ਇੱਥੇ ਖੜੇ ਤਾਂ ਸਿਕਿਉਰਿਟੀ ਅਫਸਰ ਦੀ ਚਲੋ ਡਿਊਟੀ ਲੱਗੀ ਹੁੰਦੀ ਹੈ ਵੀ ਅੱਗੇ ਤੁਸੀਂ ਨਹੀਂ ਜਾਣਾ, ਇੱਧਰ ਕੁੜੀਆਂ ਦੇ ਹੋਸਟਲ ਨੇ, ਉਹਨਾਂ ਦੀ ਸਿਕਿਉਰਿਟੀ ਦੀ ਵੀ ਡਿਊਟੀ ਹੈ। ਪਰ ਉਸ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਪਿੱਛੇ ਦੇਖਦੇ ਇੱਕ ਟਰਾਲੀ ਹੋਰ ਭਰੀ ਹੋਈ, ਇੱਕ ਟਰਾਲੀ ਹੋਰ ਭਰੀ ਹੋਈ। ਸਾਰੇ ਇਹ ਗਿਣਤੀ ਤਾਂ ਕੋਈ ਇੱਕ ਪੱਕੀ ਹੈ ਨਹੀਂ ਵੀ ਕਿੰਨੀ ਕਿਉਂ ਕਾਪੀ ਜਿਹੜੀ ਗਲਤ ਛਪੀ ਹੈ, ਪਰ ਇੱਕ ਟਰਾਲੀ ਭਰੀ ਹੋਈ ਮਹਾਨ ਕੋਸ਼ ਦੀ ਤੇ ਫਿਰ ਦੁਬਾਰਾ ਫਿਰ ਇੱਥੇ ਬੇਅਦਬੀ ਕਰਨ ਲਈ ਲਿਆਂਦੀ ਜਾ ਰਹੀ ਸੀ। ਹੁਣ ਵੀ ਤੁਸੀਂ ਉੱਥੇ ਦੇਖ ਸਕਦੇ ਹੋ ਦੋ ਟੋਏ ਪੱਟ ਕੇ ਪਾਣੀ ਸਿੱਟ ਕੇ ਤੇ ਪਾੜ ਪਾੜ ਕੇ ਅੰਗ। ਤੇ ਇਹਦੇ ਵਿੱਚ ਇੱਕ ਤਾਂ ਜਿਹੜੀ ਗੱਲ ਪਹਿਲਾਂ ਹੋਈ ਆ ਤੇ ਸਰੂਪਾਂ ਦੀ ਆਪਣੀ ਬੇਅਦਬੀ, ਜਿਹੜੇ ਨਵੇਂ ਛਪੇ ਨੇ ਉਹ ਗਲਤ ਹੋਏ ਨੇ, ਤੇ ਆਹ ਜਿਹੜਾ ਪੁਰਾਣੀ ਜਿਲਦ ਹੈ ਇਹ ਤੁਸੀਂ ਦੇਖ ਸਕਦੇ ਹੋ, ਅਸੀਂ ਉੱਥੋਂ ਲੱਭੀ ਵਿੱਚੋਂ, ਇਹ ਪੁਰਾਣਾ ਹੈ। ਪੁਰਾਣੇ ਦੇ ਮੈਨੂੰ ਲੱਗਦਾ ਸ਼ਾਇਦ ਕੋਈ ਗਲਤੀ ਵੀ ਨਹੀਂ ਹੋਣੀ ਇਹਦੀ ਬੇਅਦਬੀ। ਪੁਰਾਣੇ ਸਰੂਪ ਪਤਾ ਨਹੀਂ ਕਿੰਨੇ ਕੁ ਵਿੱਚ ਉੱਥੇ ਦੱਬੇ ਗਏ ਹੋਰ ਹੋਣੇ।
ਕੀ ਲੱਗਦਾ? ਪ੍ਰੋਫੈਸਰ ਨਾਲ ਗੱਲਬਾਤ ਕੀਤੀ ਹੈ? ਕੌਣ ਆਇਆ ਸੀਗਾ ਹੁਣ ਤੱਕ, ਕੌਣ ਆਇਆ ਸੀ?
ਹੁਣ ਤੱਕ ਅਸੀਂ ਇੱਥੇ ਜਿੰਨੀ ਸਾਡੀ ਗੱਲਬਾਤ ਹੋਈ ਹੈ ਇਹਨਾਂ ਨਾਲ, ਤੇ ਇਹਨਾਂ ਨੇ ਦੱਸਿਆ ਜਿਹੜੀ ਜ਼ਿੰਮੇਵਾਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਮਹਾਨ ਕੋਸ਼ ਛਾਪਣ ਦੀ ਮਿਲੀ ਸੀ, ਤੇ ਉਹਦੇ 'ਚ ਜਿਹਨੇ ਛਾਪਿਆ ਤੇ ਬਾਅਦ 'ਚ ਬਾਹਰੋਂ ਵਿਦਵਾਨਾਂ ਨੇ ਦੱਸਿਆ ਕਿ ਇਹਦੇ ਵਿੱਚ ਗਲਤੀਆਂ ਨੇ, ਤੇ ਇੱਥੋਂ ਇਹਨਾਂ ਨੇ ਮੰਨਿਆ ਕਿ ਤੀਹ ਤੋਂ ਪੈਂਤੀ ਹਜ਼ਾਰ ਗਲਤੀ ਮਹਾਨ ਕੋਸ਼ ਦੀਆਂ ਸਾਰੀਆਂ ਕਾਪੀਆਂ ਦੇ ਵਿੱਚ ਤੀਹ ਤੋਂ ਪੈਂਤੀ ਹਜ਼ਾਰ ਗ- ਗਲਤੀ ਹੋਈ ਹੈ। ਤੇ ਇਹ ਗਲਤੀ ਤੁਸੀਂ ਦੇਖੋ ਵੀ ਇਹ ਮਹਾਨ ਕੋਸ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ, ਦਸ਼ਮ ਗ੍ਰੰਥ ਦੀ ਬਾਣੀ ਦਰਜ ਹੈ ਤੇ ਪੰਥ ਸੂਰਜ ਪ੍ਰਕਾਸ਼ ਦੀ ਬਾਣੀ ਦਰਜ ਹੈ, ਤੇ ਮਤਲਬ ਸਾਰੀ ਧਰਮਾਂ ਦੀ ਸਾਰੀ ਧਰਮਾਂ ਦੀ ਬਾਣੀ ਦੇ ਦਰਜ ਹੈ ਦਰਜ ਹੈ ਤੇ ਬਾਣੀ ਦੀ ਬੇਅਦਬੀ ਹੈ, ਮਹਾਨ ਕੋਸ਼ ਦੀ ਬੇਅਦਬੀ।
ਨਹੀਂ, ਤੁਸੀਂ ਪ੍ਰੋਫੈਸਰ ਕੀ ਕਹਿੰਦੇ ਜੀ ਤੁਹਾਨੂੰ? ਤੁਸੀਂ ਬੁਲਾਇਆ ਕੋਈ ਪ੍ਰੋਫੈਸਰ, ਅਥਾਰਟੀ ਕੋਈ ਆਈ ਇੱਥੇ? ਕੌਣ ਆਇਆ, ਕੋਈ ਅਧਿਕਾਰੀ ਆਇਆ?
ਕੋਈ ਅਧਿਕਾਰੀ ਤੁਹਾਡੇ ਕੋਲ ਆਇਆ ਯੂਨੀਵਰਸਿਟੀ ਦਾ?
ਅਸੀਂ ਹਾਂਜੀ, ਸਾਡੀ ਅਥਾਰਟੀ ਨਾਲ ਜਦੋਂ ਗੱਲ ਹੋਈ ਹੈ ਤਾਂ ਉਹ ਕਹਿੰਦੇ ਨੇ ਕਿ ਸਾਡੇ ਜਿਹੜਾ এনवायਰਮੈਂਟ ਡਿਪਾਰਟਮੈਂਟ ਹੈ, ਉਹ ਕਹਿੰਦੇ ਵੀ ਅਸੀਂ ਇਹਨੂੰ ਅਗਨ ਭੇਟ। ਅਸੀਂ ਕਿਹਾ ਵੀ ਕੋਈ ਤਰੀਕਾ ਹੁੰਦਾ ਹੈ ਕੋਈ, ਜੇ ਤੁਸੀਂ ਡਿਸਟਰੋਏ ਕਰਨਾ ਤਾਂ ਕਿਸੇ ਤਰੀਕੇ ਦੇ ਥਰੂ, ਜਿਵੇਂ ਕੋਈ ਸਿੱਖ ਧਰਮ ਦੇ ਵਿੱਚ ਜਿਹੜੀ ਮਰਿਆਦਾ ਤੇ ਉਹਦੇ ਰਾਹੀਂ ਨਸ਼ਟ ਕਰਨਾ ਚਾਹੀਦਾ। ਪਰ ਉਹਨਾਂ ਨੇ ਦੱਸਿਆ ਕਿ ਜਿਹੜਾ এনवायਰਮੈਂਟ ਡਿਪਾਰਟਮੈਂਟ ਹੈ ਉਹਨੇ ਸਾਨੂੰ ਦੱਸਿਆ, ਕਹਿੰਦੇ ਵੀ ਇਹ ਇਕੋ ਫਰੈਂਡਲੀ ਤਰੀਕਾ ਤੇ ਇੱਥੇ ਦੱਬੋ, ਪੱਟੋ ਤੇ ਦੱਬ ਦਿਓ, ਇਕੋ ਫਰੈਂਡਲੀ ਤਰੀਕਾ ਹੋਇਆ ਜੀ। ਤੇ ਤੁਸੀਂ ਇਹ
ਕੀ ਇੰਪੋਰਟੈਂਸ ਹੈਗੀ ਹੈ, ਤੇ ਇਸ ਕਰਕੇ ਅਸੀਂ ਇਹਨਾਂ ਨੂੰ ਦੇਖਦੇ ਹਾਂ ਉਸ ਦ੍ਰਿਸ਼ਟੀ ਦੇ ਨਾਲ, ਜਿਵੇਂ ਅਸੀਂ ਬਹੁਤ ਸਤਿਕਾਰ ਦਿੰਦੇ ਹਾਂ ਕਿਸੇ ਗ੍ਰੰਥ ਨੂੰ, ਤੇ ਇਸ ਕਰਕੇ ਜਦੋਂ ਵੀ ਡਿਸਪੋਜ਼ ਆਫ ਕਰਨਾ, ਜਿਹਦੇ ਵਿੱਚ ਬਾਣੀ ਲਿਖੀ ਹੋਈ ਹੈ ਜਾਂ ਹੋਰ ਧਰਮਾਂ ਦੇ ਗ੍ਰੰਥਾਂ ਦੀ ਵੀ ਜਿਹੜੀ ਇਹ 'ਚ ਹੈਗੀ ਬਾਣੀ, ਜਦੋਂ ਅਸੀਂ ਡਿਸਪੋਜ਼ ਆਫ ਕਰਨਾ ਉਹਦੇ ਲਈ ਸਾਡੇ ਕੋਲ ਵਿਧੀ ਵਿਧਾਨ ਬਣਿਆ ਹੋਇਆ ਹੈ। ਉਹ ਵਿਧੀ ਵਿਧਾਨ ਜੇ ਅਸੀਂ ਨਹੀਂ ਫੋਲੋ ਕਰਾਂਗੇ ਤੇ ਫਿਰ ਸੰਕਟ ਖੜਾ ਹੋ ਜਾਂਦਾ।
ਇਹ ਵਿਧੀ ਵਿਧਾਨ ਕਿਹਨੇ ਛਿੱਕੇ ਤੇ ਟੰਗਿਆ ਜੀ?
ਕਿਹਨੇ ਇਹ
ਕਿਉਂ, ਕਿਹਨੇ ਛਿੱਕੇ, ਕੌਣ ਹੈ?
ਜ਼ਿੰਮੇਵਾਰ ਕੌਣ ਹੈ ਜੀ?
ਇਹ ਤਾਂ ਮੈਨੂੰ ਨਹੀਂ ਪਤਾ, ਮੈਂ ਤੇ ਆਪ ਆਇਆ ਹੁਣ ਦੇਖਣ ਵਾਸਤੇ ਆਇਆ ਇਹ ਸਾਰਾ ਕੁਝ, ਤੇ ਇਹ ਪਤਾ ਨਹੀਂ ਕੀ ਇਹ ਕਮੇਟੀ ਬਣੀ ਆ, ਕੀ ਬਣਿਆ, ਤਾਂ ਜੀ ਸਾਰਾ ਕੁਝ ਪਤਾ ਲੱਗਣਾ ਸਾਨੂੰ, ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ ਅਜੇ।